ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਸਾਡੀ ਅੱਜ ਦੀ ਕਲਾਸ, ਜਿਸ ਦੇ ਵਿੱਚ ਅਸੀਂ ਖੂਨ ਸ਼ਹੀਦਾਂ ਦਾ ਕਿਤਾਬ ਪੜ੍ਹ ਰਹੇ ਹਾਂ। ਸੋ ਅਸੀਂ ਇੱਕ ਵਾਰ ਫਿਰ ਤੋਂ ਸਾਰਾ ਇਤਿਹਾਸ ਜਿਹੜਾ ਉਹ ਰਿਪੀਟ ਕਰ ਰਹੇ ਹਾਂ ਤੇ ਅੱਜ ਦੀ ਇਸ ਇਤਿਹਾਸ ਦੀ ਕਲਾਸ ਦੇ ਅੰਦਰ ਅਸੀਂ ਪੜ੍ਹਨਾ ਹੈ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਉਹਨਾਂ ਦੇ ਜੀਵਨ ਬਾਰੇ। ਜਿੰਨੇ ਵੀ ਵਿਦਿਆਰਥੀ ਕਲਾਸ ਦੇ ਵਿੱਚ ਹਾਜ਼ਰ ਨੇ, ਕਲਾਸ ਆਰੰਭ ਕਰਨ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਆਪਾਂ ਕਿੰਨਾ ਬਾਰੇ ਅੱਜ ਪੜ੍ਹਨਾ ਹੈ? ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੇ ਪਿਤਾ ਦਾ ਨਾਮ ਕੀ ਸੀ? ਸ਼੍ਰੀ ਗੁਰੂ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਿਹੜੇ ਪੁੱਤਰ ਸੀ ਸਾਹਿਬਜ਼ਾਦਾ ਜੁਝਾਰ ਸਿੰਘ ਜੀ? ਹਾਂਜੀ, ਦੂਜੇ ਪੁੱਤਰ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਸੁਪੁੱਤਰ ਕਿੰਨੇ ਸੀ? ਚਾਰਾਂ ਦੇ ਵਿੱਚੋਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੂਜੇ ਨੰਬਰ ਵਾਲੇ ਸੀ। ਤੇ ਅਸੀਂ ਪਹਿਲਾਂ ਪੜ੍ਹਿਆ ਸੀ, ਕਿਹੜੇ ਸਾਹਿਬਜ਼ਾਦੇ ਬਾਰੇ ਆਪਾਂ ਪਹਿਲਾਂ ਪੜ੍ਹਿਆ? ਹਾਂਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ ਬਾਰੇ ਆਪਾਂ ਪੜ੍ਹ ਲਿਆ। ਸੋ ਆਪਾਂ ਅੱਜ ਪੜ੍ਹਨਾ ਆ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਬਾਰੇ। ਆਪਣੇ ਵੱਡੇ ਵੀਰ ਨੂੰ ਦੁਸ਼ਮਣ ਦਲ ਨਾਲ ਲੋਹਾ ਲੈਂਦਿਆਂ ਸਾਹਿਬਜ਼ਾਦਾ ਜੁਝਾਰ ਸਿੰਘ ਗੜ੍ਹੀ ਵਿੱਚੋਂ ਵੇਖ ਰਹੇ ਸਨ। ਦੁਸ਼ਮਣ ਦਲ ਦੇ ਨਾਲ ਲੋਹਾ ਲੈਣਾ, ਇਹਦਾ ਮਤਲਬ ਕੀ ਹੈ? ਦੁਸ਼ਮਣ ਦਲ ਦੇ ਨਾਲ ਲੋਹਾ ਲੈਣਾ, ਇਹਦਾ?
ਦੁਸ਼ਮਣ ਦਲ ਨਾਲ ਲੜਾਈ ਕਰਨੀ।
ਹਾਂਜੀ, ਸ਼ਾਬਾਸ਼, ਮੁਕਾਬਲਾ ਕਰਨਾ, ਲੜਾਈ ਕਰਨੀ। ਹਾਂਜੀ, ਤੇ ਉਹਨਾਂ ਨੇ ਪਹਿਲਾਂ ਕੀ ਦੇਖਿਆ ਸੀ ਆਪਣੇ ਵੱਡੇ ਵੀਰ ਨੂੰ ਕਿ ਮੇਰਾ ਵੱਡਾ ਵੀਰ ਜਿਹੜਾ ਉਹ ਦੁਸ਼ਮਣ ਦਲ ਦੇ ਨਾਲ ਲੋਹਾ ਲੈ ਰਿਹਾ, ਭਾਵ ਕਿ ਦੁਸ਼ਮਣ ਦਲ ਦੇ ਨਾਲ ਲੜਾਈ ਕਰ ਰਿਹਾ। ਸਾਹਿਬਜ਼ਾਦਾ ਜੁਝਾਰ ਸਿੰਘ ਗੜ੍ਹੀ ਵਿੱਚੋਂ ਵੇਖ ਰਹੇ ਸਨ, ਗੜ੍ਹੀ ਦੇ ਵਿੱਚੋਂ ਉਹ ਦੇਖਦੇ ਰਹੇ। ਜਿਉਂ-ਜਿਉਂ ਸਾਹਿਬਜ਼ਾਦਾ ਅਜੀਤ ਸਿੰਘ ਸ਼ਸਤਰਾਂ ਦੇ ਕਰਤੱਵ ਵਿਖਾ ਵਿਖਾ ਵੈਰੀਆਂ ਦੇ ਆਹੂ ਲਾਹੁੰਦੇ ਗਏ, ਤਿਉਂ-ਤਿਉਂ ਸਾਹਿਬਜ਼ਾਦਾ ਜੁਝਾਰ ਸਿੰਘ ਚੜ੍ਹਦੀ ਕਲਾ ਵਿੱਚ ਆਉਂਦੇ ਗਏ ਤੇ ਬੀਰ ਰਸ ਨਾਲ ਭਰਪੂਰ ਹੁੰਦੇ ਗਏ। ਹੁਣ ਜਿੱਥੇ ਉਹਨਾਂ ਦੇ ਅੰਦਰ ਪਿਤਾ ਨੇ ਜੋਸ਼ ਭਰਿਆ ਹੋਇਆ ਸੀ, ਉਹਨਾਂ ਦੀਆਂ ਸਿੱਖਿਆਵਾਂ ਸੀ ਉਹਨਾਂ ਦੇ ਅੰਦਰ, ਉੱਥੇ ਹੁਣ ਇਹ ਵੀ ਦੱਸਿਆ ਗਿਆ ਕਿ ਉਹਨਾਂ ਨੇ ਆਪਣੇ ਭਰਾ ਵੱਲ ਦੇਖਿਆ। ਜਿਵੇਂ ਜਿਵੇਂ ਉਹਨਾਂ ਦੇ ਭਰਾ ਨੇ, ਠੀਕ ਹੈ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਜੋ ਜੋ ਕਰਤੱਵ ਵਿਖਾਏ, ਵੈਰੀਆਂ ਦੇ ਆਹੂ ਲਾਹੇ, ਤੇ ਓਦਾਂ ਓਦਾਂ ਭਾਵ ਕਿ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਚੜ੍ਹਦੀ ਕਲਾ ਵਿੱਚ ਅੱਗੇ ਆਉਂਦੇ ਗਏ। ਹੁਣ ਇਸ ਗੱਲ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਉਹਨਾਂ ਨੇ ਆਪਣੇ ਵੱਡੇ ਵੀਰ ਨੂੰ ਜਿਵੇਂ ਦੇਖਿਆ, ਜੋ ਉਹਨਾਂ ਦੇ ਵੱਡੇ ਵੀਰ ਨੇ ਕੀਤਾ, ਤਾਂ ਉਹ ਉਹਨਾਂ ਦੇ ਰਸਤੇ ਦੇ ਉੱਤੇ ਚੱਲ ਕੇ ਅੱਗੇ ਆਉਣ ਵਾਸਤੇ ਭਾਵ ਕਿ ਪ੍ਰੇਰਿਤ ਹੋਏ ਕਿ ਜੇ ਉਹ ਲੜੇ ਤੇ ਮੈਂ ਵੀ ਜਾ ਕੇ ਕੁਛ ਕਰਾਂ। ਹੁਣ ਉਹਨਾਂ ਨੇ ਆਪਣੇ ਭਰਾ ਵੱਲ ਵੇਖਦਿਆਂ ਹੋਇਆਂ ਉਹਨਾਂ ਦੇ ਅੰਦਰ ਵੀ ਉਹ ਵੀਰ ਰਸ ਆਇਆ, ਉਹਨਾਂ ਦੇ ਅੰਦਰ ਵੀ ਚੜ੍ਹਦੀ ਕਲਾ ਵਾਲੀ ਭਾਵਨਾ ਜਿਹੜੀ ਆਈ ਵੀ ਮੈਂ ਵੀ ਜਾ ਕੇ ਅੱਗੇ ਲੜਨਾ ਚਾਹੁੰਦਾ। ਠੀਕ ਹੈ ਜੀ। ਹਾਂਜੀ, ਵੱਡੇ ਵੀਰ ਦੇ ਸ਼ਹੀਦ ਹੋ ਕੇ ਵੈਰੀ ਦੀਆਂ ਲੋਥਾਂ ਤੇ ਡਿੱਗਦਿਆਂ ਸਾਰ ਹੀ ਸਾਹਿਬਜ਼ਾਦਾ ਜੁਝਾਰ ਸਿੰਘ ਗੁਰੂ ਪਿਤਾ ਕੋਲ ਆ ਕੇ ਬੇਨਤੀ ਕਰਨ ਲੱਗੇ। ਕਹਿੰਦੇ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਲੜਦੇ ਆ ਨਾ, ਲੜਦੇ ਲੜਦੇ ਮੁਕਾਬਲਾ ਕਰਦੇ ਕਰਦੇ ਵੈਰੀ ਦੀਆਂ ਲੋਥਾਂ ਤੇ ਡਿੱਗਦੇ ਆ। ਜਿਸ ਤਰ੍ਹਾਂ ਉਹ ਵੈਰੀਆਂ ਦੀਆਂ ਲੋਥਾਂ ਤੇ ਡਿੱਗ ਜਾਂਦੇ ਆ, ਭਾਵ ਉਹਨਾਂ ਦੇ ਸਵਾਸ ਪੂਰੇ ਹੋ ਜਾਂਦੇ ਆ। ਉੱਥੇ ਪਿਤਾ ਨੇ ਤਾਂ ਜੈਕਾਰਾ ਲਾਇਆ ਸੀ, ਗੜ੍ਹੀ ਦੇ ਵਿੱਚ ਖਲੋ ਕੇ ਹੀ ਖੁਸ਼ੀ ਦਾ ਜੈਕਾਰਾ ਲਾਇਆ ਸੀ। ਉਹਨਾਂ ਨੂੰ ਮਤਲਬ ਇਹ ਹੋਇਆ ਸੀ ਕਿ ਜਿਹੜਾ ਮੇਰਾ ਪੁੱਤਰ ਹੈ ਉਹ ਪੂਰਨੇ ਪਾ ਗਿਆ, ਠੀਕ ਹੈ। ਜਿਸ ਤਰ੍ਹਾਂ ਜੋ ਸਮਝਾਇਆ ਗਿਆ ਸੀ, ਜੋ ਸਿੱਖਿਆ ਦਿੱਤੀ ਸੀ, ਮੇਰਾ ਪੁੱਤਰ ਉਸ ਸਿੱਖਿਆ ਤੇ ਚੱਲਦਿਆਂ ਹੋਇਆਂ ਪੂਰਨੇ ਪਾ ਗਿਆ, ਖਰਾ ਹੋਇਆ, ਠੀਕ ਹੈ। ਫਿਰ ਦੂਸਰੇ ਪਾਸੇ ਕੀ ਹੋਇਆ, ਬਾਬਾ ਜੁਝਾਰ ਸਿੰਘ ਜੀ, ਹੁਣ ਛੋਟੀ ਜਿਹੀ ਉਮਰ ਹੈ, ਉਹਨਾਂ ਨੇ ਵੇਖਿਆ ਨਾ ਮੇਰੇ ਭਰਾ ਲੜਦੇ ਲੜਦੇ ਸੰਸਾਰ ਤੋਂ ਚਲੇ ਗਏ ਆ। ਫਿਰ ਉਹਨਾਂ ਨੇ ਆਪਣੇ ਪਿਤਾ ਜੀ ਕੋਲ ਆ ਕੇ ਇੱਕ ਬੇਨਤੀ ਕੀਤੀ, ਪਿਤਾ ਜੀ, ਭਾਵੇਂ ਮੈਂ ਇਸ ਘਰ ਦੇ ਵਿੱਚ ਆਪਣੇ ਭਰਾ ਤੋਂ ਬਾਅਦ ਆਇਆ, ਛੋਟਾ ਹਾਂ ਮੈਂ ਬਾਬਾ ਅਜੀਤ ਸਿੰਘ ਜੀ ਨਾਲੋਂ, ਪਰ ਇੱਕ ਪਿਤਾ, ਇੱਕ ਬਾਪ, ਇੱਕ ਮਾਂ ਕੀ ਕਰਦੇ ਐ, ਉਹ ਆਪਣੇ ਪੁੱਤਰਾਂ ਦੇ, ਬੱਚਿਆਂ ਦੇ ਪਿਆਰ ਵਿੱਚ ਜਰਾ ਵੀ ਫਰਕ ਨਹੀਂ ਕਰਦੇ। ਉਹਨਾਂ ਵਾਸਤੇ ਕੋਈ ਵੀ ਵੱਡਾ ਜਾਂ ਛੋਟਾ ਨਹੀਂ ਹੁੰਦਾ। ਜਦੋਂ ਉਹਨਾਂ ਨੇ ਕੁਛ ਦੇਣਾ ਹੋਵੇ, ਹਨਾ, ਮਤਲਬ ਏਦਾਂ ਨਹੀਂ ਹੁੰਦਾ ਵੀ ਮਾਪੇ ਇਹ ਸੋਚਦੇ ਹੋਣ ਵੀ ਤੂੰ ਤਾਂ ਛੋਟਾ ਹੈ ਜਾਂ ਤੂੰ ਵੱਡਾ, ਤੈਨੂੰ ਤਾਂ ਮੈਂ ਕੁਛ ਲੈ ਕੇ ਨਹੀਂ ਦੇਣਾ, ਹੁਣ ਤਾਂ ਮੈਂ ਦੂਸਰੇ ਨੂੰ ਲੈ ਕੇ ਦੇਣਾ। ਜਾਂ ਮਤਲਬ ਕਿ ਅੱਗੇ ਜਾ ਕੇ ਬੱਚਾ ਆਪਣੀ ਕਦਰ ਘਟਾ ਲਵੇ, ਉਹ ਇੱਕ ਵੱਖਰਾ ਵਿਸ਼ਾ ਹੈ। ਜੇ ਬੱਚਾ ਗਲਤ ਰਸਤੇ ਤੇ ਚੱਲ ਪਵੇ, ਉਹ ਆਪਣੀ ਕਦਰ ਗਵਾ ਲੈਂਦਾ ਹੈ। ਮਾਂ ਬਾਪ ਫਿਰ ਉਹਨੂੰ ਉਸੇ ਨਜ਼ਰੀਏ ਨਾਲ ਤੱਕਦੇ ਹੈ, ਹਨਾ। ਪਹਿਲਾਂ ਤਾਂ ਮਾਂ ਬਾਪ ਰੱਜ ਕੇ ਪਿਆਰ ਕਰਦੇ ਹੈ। ਜੇ ਬੱਚਾ ਕਹਿਣੇ ਤੋਂ ਬਾਹਰ ਹੁੰਦਾ ਜਾਵੇ, ਹੁਕਮ ਤੋਂ ਪਾਸੇ ਹੁੰਦਾ ਜਾਏ, ਤੇ ਫਿਰ ਮਾਪੇ ਉਸ ਤਰ੍ਹਾਂ ਦਾ ਹੀ ਉਹਦੇ ਨਾਲ ਸੰਬੰਧ ਬਣਾ ਕੇ ਰੱਖਦੇ ਹੈ। ਉਹ ਤੇ ਇੱਕ ਵੱਖਰਾ ਵਿਸ਼ਾ ਹੈ। ਪਰ ਜੇਕਰ ਆਗਿਆਕਾਰ ਹੈ ਤੇ ਫਿਰ ਉਹ ਕਿਸੇ ਵੀ ਬੱਚੇ ਦੇ ਵਿੱਚ ਫਰਕ ਨਹੀਂ ਕਰਦੇ। ਬਾਬਾ ਜੁਝਾਰ ਸਿੰਘ ਜੀ ਨੇ ਆ ਕੇ ਆਖਿਆ, ਤੁਸੀਂ ਅੱਜ ਤੱਕ ਜਿੰਨਾ ਵੀ ਪਿਆਰ ਮਿਲਿਆ ਮੇਰੇ ਤੇ ਮੇਰੇ ਭਰਾਵਾਂ ਵਿੱਚ ਤੁਸੀਂ ਕੋਈ ਵੀ ਫਰਕ ਨਹੀਂ ਰੱਖਿਆ। ਜੋ ਕੁਝ ਤੁਸੀਂ ਮੇਰੇ ਵੱਡੇ ਭਰਾ ਨੂੰ ਲਿਆ ਕੇ ਦਿੱਤਾ, ਉਹ ਤੁਸੀਂ ਮੈਨੂੰ ਵੀ ਦਿੱਤਾ ਹੈ। ਜਿਹੜਾ ਕੁਝ ਤੁਸੀਂ ਮੇਰੇ ਵੱਡੇ ਭਰਾ ਲਈ ਕੀਤਾ, ਤੁਸੀਂ ਮੈਨੂੰ ਵੀ ਦਿੱਤਾ ਹੈ। ਜੋ ਤੁਸੀਂ ਉਹਨੂੰ ਸਿਖਾਇਆ, ਮੈਨੂੰ ਵੀ ਸਿਖਾਇਆ ਹੈ। ਜਿਹੜੀ ਵਿੱਦਿਆ ਮੇਰੇ ਭਰਾ ਨੂੰ ਦਿੱਤੀ ਹੈ, ਉਹ ਤੁਸੀਂ ਮੈਨੂੰ ਵੀ ਦਿੱਤੀ ਹੈ। ਕਿਸੇ ਵਿੱਦਿਆ ਤੋਂ, ਕਿਸੇ ਸਿੱਖਿਆ ਤੋਂ ਸਾਡੇ ਵਿੱਚ ਕੋਈ ਵਿਤਕਰਾ ਨਹੀਂ ਕੀਤਾ ਗਿਆ। ਜੇ ਦੁਨਿਆਵੀ ਸਿੱਖਿਆ ਤਾਂ ਵੀ ਦੋਨਾਂ ਨੂੰ ਦਿੱਤੀ, ਜੇ ਸ਼ਸਤਰ ਵਿੱਦਿਆ ਸਿਖਾਈ ਗਈ ਤਾਂ ਵੀ ਦੋਨਾਂ ਨੂੰ ਸਿਖਾਈ ਹੈ, ਜੇ ਧਾਰਮਿਕ ਵਿੱਦਿਆ ਦਿੱਤੀ ਗਈ ਉਹ ਵੀ ਤੁਸੀਂ ਦੋਨਾਂ ਨੂੰ ਸਿਖਾਈ, ਮਤਲਬ ਕੋਈ ਫਰਕ ਵੀ ਨਹੀਂ ਰੱਖਿਆ। ਪਰ ਕਹਿਣ ਲੱਗੇ, ਪਿਤਾ ਜੀ ਅੱਜ ਨਾ ਫਰਕ ਰੱਖਿਓ, ਅੱਜ ਸਾਡੇ ਦੋਨਾਂ ਭਰਾਵਾਂ ਦੇ ਵਿੱਚ ਕੋਈ ਵੀ ਫਰਕ ਨਾ ਰੱਖਿਓ। ਹੁਣ ਉਹਨਾਂ ਦੇ ਕਹਿਣ ਦਾ ਭਲਾ ਮਤਲਬ ਕੀ ਸੀ, ਕੋਈ ਦੱਸ ਸਕਦਾ? ਹਾਂਜੀ ਦੀਪਿਕਾ।
ਉਹਨਾਂ ਨੇ ਦੱਸਿਆ ਸੀ ਕਿ ਜਿੱਦਾਂ ਮੇਰੇ ਭਰਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਆ ਤੇ ਮੈਨੂੰ ਵੀ ਆਗਿਆ ਦਿਓ ਕਿ ਮੈਂ ਵੀ ਸ਼ਹੀਦ ਹੋਊਂਗਾ। ਸਾਡੇ ਵਿੱਚ ਫਰਕ ਨਾ ਰੱਖਿਓ ਕਿ ਉਹ ਸ਼ਹੀਦ ਹੋ ਗਿਆ ਤਾਂ ਤੈਨੂੰ ਨਹੀਂ ਹੋਇਆ।
ਸ਼ਾਬਾਸ਼। ਹੋਰ ਕੋਈ? ਹਾਂਜੀ।
ਬਾਬਾ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ ਕਹਿਣ ਦਾ ਮਤਲਬ ਸੀ ਕਿ ਜੇ ਮੇਰੇ ਵੱਡੇ ਵੀਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਜਿੱਦਾਂ ਸ਼ਹੀਦ ਹੋ ਗਏ, ਮੈਂ ਵੀ ਉਹਨਾਂ ਵਾਂਗ ਹੀ ਸ਼ਹੀਦ ਹੋਣਾ ਚਾਹੁੰਦਾ, ਪਰ ਤੁਸੀਂ ਮੈਨੂੰ ਆਹ ਕਹਿ ਕੇ ਨਾ ਰੋਕਿਓ ਕਿ ਤੁਸੀਂ ਹਾਲੇ ਛੋਟੇ ਹੋ, ਕਿਉਂਕਿ ਤੁਸੀਂ ਸਾਡੇ ਵਿੱਚ ਕੋਈ ਵੀ ਵਿਤਕਰਾ ਨਹੀਂ ਕੀਤਾ।
ਹਾਂ ਸ਼ਾਬਾਸ਼। ਉਹਨਾਂ ਨੇ ਇਹ ਮੰਗ ਮੰਗੀ ਸੀ, ਉਹਨਾਂ ਨੇ ਮਤਲਬ ਦੁਨਿਆਵੀ ਗੱਲਾਂ ਸਮਝਾ ਕੇ ਪਿਤਾ ਨੂੰ ਕਿਹਾ, ਸਿੱਧਾ ਨਹੀਂ ਕਿਹਾ ਕਿ ਮੈਨੂੰ ਸ਼ਹੀਦ ਹੋਣ ਵਾਸਤੇ ਭੇਜੋ, ਹਨਾ। ਉਹਨਾਂ ਨੇ ਇਸ ਤਰ੍ਹਾਂ ਗੱਲ ਬਣਾ ਕੇ ਕੀਤੀ ਕਿ ਪਿਤਾ ਜੀ ਖੁਸ਼ ਹੋ ਕੇ ਕਹਿਣਗੇ, ਜਾਓ ਜੁਝਾਰ ਸਿੰਘ ਜੀ ਤੁਸੀਂ ਵੀ ਜਾਓ, ਠੀਕ ਹੈ। ਉਹਨਾਂ ਨੇ ਬੇਨਤੀ ਕੀਤੀ, ਪਿਤਾ ਜੀ ਮੈਨੂੰ ਵੀ ਆਗਿਆ ਬਖਸ਼ੋ ਤਾਂ ਜੋ ਮੈਂ ਵੀ ਵੀਰ ਅਜੀਤ ਸਿੰਘ ਵਾਂਗੂ ਦੁਸ਼ਮਣਾਂ ਦੇ ਆਹੂ ਲਾਹੁੰਦਿਆਂ ਹੋਇਆਂ ਗੁਰਸਿੱਖਾਂ ਨਾਲ ਮੋਢੇ ਨਾਲ ਮੋਢਾ ਡਾਹ ਕੇ ਸ਼ਹੀਦੀ ਪਾ ਸਕਾਂ। ਭਾਵੇਂ ਉਮਰ ਕਰਕੇ ਹੋ ਸਕਦਾ ਤੁਹਾਨੂੰ ਲੱਗਦਾ ਹੋਵੇ ਮੈਂ ਛੋਟਾ ਹਾਂ, ਹਨਾ, ਪਰ ਇਸ ਇਮਤਿਹਾਨ ਨੂੰ ਦੇਣ ਵਾਸਤੇ ਮੈਂ ਬਿਲਕੁਲ ਤਿਆਰ ਹਾਂ, ਕਿਉਂਕਿ ਤੁਸੀਂ ਮੈਨੂੰ ਪੜ੍ਹਾਇਆ, ਤੁਸੀਂ ਮੈਨੂੰ ਇਸ ਕਾਬਲ ਕੀਤਾ ਹੈ, ਹਨਾ। ਜਾਂ ਮੈਂ ਦੁਨਿਆਵੀ ਉਦਾਹਰਨ ਦਿੰਦਾ ਵੀ ਕੋਈ ਵੀ ਇਮਤਿਹਾਨ ਹੋਣਾ ਹੋਵੇ, ਕੋਈ ਵੀ ਪੇਪਰ ਹੋਣਾ ਹੋਵੇ, ਅਧਿਆਪਕ ਤਿਆਰੀ ਕਰਵਾ ਰਿਹਾ ਹੋਵੇ ਇੱਕੋ ਲੈਵਲ ਦੀ, ਉਮਰ ਵਿੱਚ ਕੋਈ ਵੱਡਾ ਜਾਂ ਛੋਟਾ ਹੋ ਸਕਦਾ ਹੈ ਨਾ, ਸਿੱਖਿਆ ਉਹਨਾਂ ਨੂੰ ਬਰਾਬਰ ਹੀ ਦਿੱਤੀ ਗਈ ਹੋਵੇ, ਤਾਂ ਜਿਹੜਾ ਉਮਰ ਦੇ ਵਿੱਚ ਛੋਟਾ ਹੋਏਗਾ ਨਾ, ਉਹਦੇ ਮਨ ਵਿੱਚ ਵੀ ਕਈ ਵਾਰੀ ਖਿਆਲ ਆਏਗਾ ਵੀ ਮੈਂ ਵੀ ਪੇਪਰ ਦੇ ਕੇ ਦੇਖਾਂ, ਜੇ ਵੱਡੇ ਦੇ ਰਹੇ ਆ ਤਾਂ ਮੈਂ ਵੀ ਦੇ ਕੇ ਵੇਖਾਂ, ਹੋਰ ਨਾ ਕੁਛ ਤੇ ਮੈਨੂੰ ਐਕਸਪੀਰੀਅੰਸ ਤਾਂ ਹੋਏਗਾ ਨਾ ਐਗਜ਼ਾਮ ਕਿਸ ਤਰ੍ਹਾਂ ਤਰੀਕੇ ਦਾ ਆਉਂਦਾ ਹੈ ਨਾ, ਮਤਲਬ ਕਿ ਮੈਂ ਕੋਸ਼ਿਸ਼ ਤਾਂ ਕਰਾਂ ਕੁਛ ਕਰਨ ਦੀ।
ਇਸ ਕਰਕੇ ਉਹ ਕਹਿੰਦੇ ਵੀ ਮੈਨੂੰ ਤੁਹਾਡੀ ਕਰਾਈ ਹੋਈ ਤਿਆਰੀ ਤੇ ਮਾਣ ਹੈ, ਤੁਸੀਂ ਜੋ ਸਿੱਖਿਆ ਦਿੱਤੀ ਹੋਈ ਹੈ ਨਾ, ਉਹ ਸਿੱਖਿਆ ਤੇ ਮੈਨੂੰ ਪੂਰਾ ਮਾਣ ਹੈ ਵੀ ਮੈਂ ਕਦੇ ਵੀ ਇਸ ਇਮਤਿਹਾਨ ਦੇ ਵਿੱਚੋਂ ਫੇਲ ਨਹੀਂ ਹੋ ਸਕਦਾ। ਇਸ ਕਰਕੇ ਤੁਸੀਂ ਮੈਨੂੰ ਅਸ਼ੀਰਵਾਦ ਦਿਓ ਤੇ ਮੈਨੂੰ ਵੀ ਜੰਗ ਦੇ ਮੈਦਾਨ ਵਿੱਚ ਭੇਜੋ ਤੇ ਮੈਂ ਆਪਣੇ ਵੱਡੇ ਵੀਰ ਦੇ ਵਾਂਗੂ, ਠੀਕ ਹੈ, ਉਹਨਾਂ ਦੇ ਵਾਂਗੂ ਲੜਦਾ ਲੜਦਾ ਸ਼ਹੀਦੀ ਪਾ ਸਕਾਂ, ਆਪਣੇ ਗੁਰਸਿੱਖਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ। ਜਿਵੇਂ ਵੱਡੇ ਵੀਰ ਨੇ ਆਪਣੇ ਪਿਆਰਿਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਬਰਾਬਰ ਤੇ ਅੰਤ ਦੇ ਦਮ ਤੱਕ ਲੜਦਿਆਂ ਹੋਏ ਸ਼ਹੀਦ ਹੋਏ, ਤਾਂ ਮੈਂ ਵੀ ਓਦਾਂ ਹੋਣਾ ਚਾਹੁੰਦਾ। ਪਿਤਾ ਜੀ, ਮੈਂ ਵੱਡੇ ਵੀਰ ਤੋਂ ਉਮਰ ਵਿੱਚ ਛੋਟਾ ਜ਼ਰੂਰ ਹਾਂ, ਪਰ ਵੇਖਣਾ ਮੈਂ ਦੁਸ਼ਮਣਾਂ ਦੇ ਫੌਜੀਆਂ ਨਾਲ ਕਿਵੇਂ ਜੂਝਦਾ ਹਾਂ। ਕਹਿੰਦੇ ਉਮਰ ਵਿੱਚ ਮੈਂ ਆਪਣੇ ਭਰਾ ਤੋਂ ਛੋਟਾ ਹੋ ਸਕਦਾ, ਪਰ ਤੁਸੀਂ ਦੇਖਿਓ ਗੜ੍ਹੀ ਦੇ ਉੱਤੇ ਖਲੋ ਕੇ ਵੀ ਮੈਂ ਕਿੱਦਾਂ ਜੂਝਦਾ ਹਾਂ, ਮੈਂ ਫੌਜੀਆਂ ਨਾਲ, ਦੁਸ਼ਮਣਾਂ ਦੇ ਫੌਜੀਆਂ ਨਾਲ ਕਿਵੇਂ ਲੜਦਾ, ਤੁਸੀਂ ਦੇਖਿਓ। ਪਿਤਾ ਜੀ ਛੇਤੀ ਕਰੋ, ਮੈਂ ਵੀ ਵੀਰ ਪਾਸ ਜਲਦੀ ਜਾਣਾ ਹੈ, ਮੈਂ ਵੀ ਆਪਣੇ ਭਰਾ ਦੇ ਕੋਲ ਜਾਣਾ ਚਾਹੁੰਦਾ ਹਾਂ। ਠੀਕ ਹੈ। ਸਾਹਿਬਜ਼ਾਦੇ ਜੁਝਾਰ ਸਿੰਘ ਦੀਆਂ ਬਹਾਦਰੀ ਦੀਆਂ ਗੱਲਾਂ ਸੁਣ ਸੁਣ ਕੇ ਗੁਰੂ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਪ੍ਰਸੰਨ ਹੋ ਗਏ, ਸਜਾਉਣ ਲੱਗ ਗਏ ਹੱਥੀਂ ਸ਼ਸਤਰ ਸਾਹਿਬਜ਼ਾਦੇ ਦੇ ਤਨ ਉੱਤੇ। ਦੇਖੋ, ਪਹਿਲਾ ਸੰਸਾਰ ਦੇ ਵਿੱਚ ਐਸਾ ਪਿਤਾ ਅਸੀਂ ਦੁਨੀਆ ਦੇ ਵਿੱਚ ਵੇਖਦੇ ਹਾਂ, ਕਿਸੇ ਬੱਚੇ ਨੇ ਰਿਸ਼ਤੇਦਾਰੀ ਵਿੱਚ ਵਿਆਹ ਤੇ ਜਾਣਾ ਹੋਵੇ, ਕਿਸੇ ਪਾਰਟੀ ਤੇ ਜਾਣਾ, ਕਿਸੇ ਫੰਕਸ਼ਨ ਤੇ ਜਾਣਾ, ਤੇ ਉਹਦੇ ਮਾਂ-ਬਾਪ ਉਹਨੂੰ ਤਿਆਰ ਕਰਦੇ ਆ, ਤੂੰ ਸਾਰਿਆਂ ਨਾਲੋਂ ਸੋਹਣਾ ਲੱਗੇ, ਤੇਰੇ ਵਿੱਚ ਕੋਈ ਵੀ ਕਮੀ ਨਾ ਲੱਗੇ, ਹਨਾ। ਆਪਾਂ ਨੂੰ ਸੋਹਣਾ ਬਣਾਉਂਦੇ ਆ। ਜਿੱਥੇ ਆਪਣੇ ਕੋਲ ਕੱਪੜਾ ਨਹੀਂ ਹੈ, ਲਿਆ ਕੇ ਦਿੱਤਾ ਜਾਂਦਾ ਹੈ। ਜਿੱਥੇ ਪੈਰਾਂ ਵਿੱਚ ਕੁਛ ਪਾਉਣ ਲਈ ਨਹੀਂ, ਸਾਡੇ ਮਾਪਿਆਂ ਨੂੰ ਹੁੰਦਾ ਵੀ ਇਹ ਸੋਹਣਾ ਲੱਗੇ, ਸਜਾਉਂਦੇ ਆ, ਆਪਣੇ ਹੱਥੀਂ ਤਿਆਰ ਕਰਦੇ ਆ। ਪਰ ਵੇਖੋ ਕਿੰਨਾ ਵੱਖਰਾ ਕਨਸੈਪਟ ਹੈ, ਪਿਤਾ ਇੱਥੇ ਵੀ ਤਿਆਰ ਕਰ ਰਿਹਾ ਹੈ, ਪਰ ਇੱਥੇ ਪਿਤਾ ਆਪਣੇ ਪੁੱਤਰ ਨੂੰ ਤਿਆਰ ਕਰ ਰਿਹਾ ਹੈ, ਸ਼ਸਤਰ ਸਜਾ ਰਿਹਾ ਹੈ, ਤਿਆਰੀ ਤੇ ਕੀਤੀ ਜਾ ਰਹੀ ਹੈ ਆਪਣੇ ਹੱਥੀਂ, ਪਰ ਸੱਚ ਹੈ ਇੱਥੇ ਕਿਸੇ ਵਿਆਹ ਵਾਸਤੇ ਨਹੀਂ, ਇੱਥੇ ਕਿਸੇ ਫੰਕਸ਼ਨ ਤੇ ਭੇਜਣ ਲਈ ਨਹੀਂ, ਇੱਥੇ ਪਿਤਾ ਆਪਣੇ ਪੁੱਤਰ ਨੂੰ ਸ਼ਸਤਰ ਸਜਾ ਰਿਹਾ, ਤਿਆਰ ਕਰ ਰਿਹਾ ਏ। ਕਿਸ ਵਾਸਤੇ ਕਰ ਰਿਹਾ ਹੈ? ਸ਼ਹੀਦੀ ਪਾਉਣ ਵਾਸਤੇ, ਸ਼ਹੀਦ ਕਰਨ ਵਾਸਤੇ, ਜੰਗ ਦੇ ਮੈਦਾਨ ਵਿੱਚ ਜਾਣ ਵਾਸਤੇ ਪਿਤਾ ਜੀ ਤਿਆਰ ਕਰ ਰਹੇ ਨੇ। ਮਤਲਬ ਕਿ ਸੰਸਾਰ ਦੇ ਵਿੱਚ ਇੱਕ ਐਸਾ ਮਹਾਨ ਬਾਪ ਸੀ ਜਿਸ ਨੇ ਆਪਣੇ ਪੁੱਤਰਾਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਜੰਗ ਦੇ ਮੈਦਾਨ ਵਿੱਚ ਭੇਜਿਆ। ਠੀਕ ਹੈ। ਕਿਸੇ ਨੇ ਨਾ ਉਦੋਂ ਵੀ ਬੜਾ ਸੋਹਣਾ ਲਿਖਿਆ ਸੀ, ਉਹਨੇ ਲਿਖਿਆ ਸੀ, ਕਹਿੰਦੇ ਕਿਵੇਂ ਦੱਸਾਂ ਦਸ਼ਮੇਸ਼ ਪਿਤਾ ਜੀ ਤੁਹਾਡੇ ਪਰਿਵਾਰ ਤੇ ਕੀ ਕੀ ਬੀਤੀਆਂ ਨੇ, ਲੋਕੀ ਪੁੱਤ ਵਿਆਹ ਕੇ ਕਰਨ ਖੁਸ਼ੀਆਂ ਤੇ ਤੂੰ ਸ਼ਹੀਦ ਕਰਾ ਕੇ ਕੀਤੀਆਂ ਨੇ। ਦੁਨੀਆ ਦੇ ਲੋਕ ਪੁੱਤ ਨੂੰ ਵਿਆਹ ਕੇ ਖੁਸ਼ੀ ਕਰਦੇ ਆ, ਮੇਰਾ ਪੁੱਤ ਅੱਜ ਵਿਆਹੁਣ ਦੇ ਯੋਗ ਹੋ ਗਿਆ, ਪਰ ਤੁਸੀਂ ਖੁਸ਼ੀ ਓਨੀ ਕੀਤੀ ਹੈ ਪਰ ਤੁਹਾਡਾ ਪੁੱਤਰ ਵਿਆਹਿਆ ਨਹੀਂ, ਤੁਹਾਡਾ ਪੁੱਤਰ ਘਰੋਂ ਗਿਆ ਤੇ ਹੈ ਪਰ ਡੋਲੀ ਲੈ ਕੇ ਵਾਪਸ ਨਹੀਂ ਆਇਆ, ਉਹ ਸ਼ਹੀਦੀ ਪਾ ਗਿਆ। ਪਰ ਤੁਸੀਂ ਫਿਰ ਵੀ ਖੁਸ਼ੀ ਕੀਤੀ ਆਪਣੇ ਪੁੱਤਰ ਨੂੰ ਜੰਗ ਦੇ ਮੈਦਾਨ ਵਿੱਚ ਭੇਜ ਕੇ। ਸਾਹਿਬਜ਼ਾਦੇ ਜੁਝਾਰ ਸਿੰਘ ਦੀਆਂ ਬਹਾਦਰੀ ਦੀਆਂ ਗੱਲਾਂ ਸੁਣ ਸੁਣ ਕੇ ਗੁਰੂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪ੍ਰਸੰਨ ਹੋ ਗਏ ਤੇ ਸਜਾਉਣ ਲੱਗੇ ਹੱਥੀਂ ਸ਼ਸਤਰ ਸਾਹਿਬਜ਼ਾਦੇ ਦੇ ਤਨ ਉੱਤੇ। ਬਖਸ਼ ਦਿੱਤੀ ਆਗਿਆ, ਦਿੱਤੇ ਪੰਜ ਸਿੰਘ ਨਾਲ ਤੇ ਵਿਦਾ ਕਰ ਦਿੱਤਾ ਗੜ੍ਹੀ ਚੋਂ ਮੈਦਾਨੇ ਜੰਗ ਨੂੰ। ਠੀਕ ਹੈ ਜੀ, ਮਤਲਬ ਕਿ ਉਹਨਾਂ ਨੂੰ ਆਗਿਆ ਦਿੱਤੀ ਜਾਓ, ਨਾਲ ਪੰਜ ਸਿੰਘ ਭੇਜ ਦਿੱਤੇ ਤੇ ਉਹਨਾਂ ਨੂੰ ਭੇਜ ਦਿੱਤਾ, ਵਿਦਾ ਕਰ ਦਿੱਤਾ। ਵਿਦਾ ਕਰਨ ਦਾ ਭਾਵ ਕਿ ਉਹਨਾਂ ਨੂੰ ਭੇਜਣਾ, ਜਾਓ। ਠੀਕ ਹੈ, ਮੈਂ ਗੜ੍ਹੀ ਚੋਂ ਮੈਦਾਨੇ ਜੰਗ ਨੂੰ, ਗੜ੍ਹੀ ਦੇ ਵਿੱਚੋਂ ਮੈਦਾਨ ਵੱਲ, ਜੰਗ ਦੇ ਮੈਦਾਨ ਵੱਲ ਭੇਜਿਆ। ਸਾਹਿਬਜ਼ਾਦਾ ਜੁਝਾਰ ਸਿੰਘ ਜੈਕਾਰੇ ਗਜਾਉਂਦੇ ਹੋਏ ਗੜ੍ਹੀ ਤੋਂ ਬਾਹਰ ਨਿਕਲੇ ਤੇ ਸਿੰਘਾਂ ਸਮੇਤ ਟੁੱਟ ਪਏ ਵੈਰੀਆਂ ਉੱਤੇ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੇ ਨਾਲ ਸਿੰਘ ਸੀ, ਜੈਕਾਰੇ ਗਜਾਉਂਦੇ ਹੋਏ ਗਏ ਕਿ ਜੈਕਾਰੇ ਉਹਨਾਂ ਦੇ ਅੰਦਰ ਰਸ ਪੈਦਾ ਕਰਨਗੇ, ਠੀਕ ਹੈ, ਉਹਨਾਂ ਦੇ ਅੰਦਰ ਜੋਸ਼ ਪੈਦਾ ਕਰਨਗੇ। ਤੇ ਉਹ ਸਿੰਘਾਂ ਦੇ ਸਮੇਤ ਟੁੱਟ ਪਏ, ਵੈਰੀਆਂ ਦੇ ਉੱਤੇ ਜਾ ਕੇ ਟੁੱਟ ਪਏ ਨੇ। ਲੱਗੇ ਤੀਰਾਂ ਨਾਲ ਵੈਰੀਆਂ ਦੇ ਸੀਨੇ ਵਿੰਨ੍ਹਣ, ਤੀਰਾਂ ਦੇ ਨਾਲ ਉਹਨਾਂ ਨੇ ਵੈਰੀਆਂ ਦੇ ਸੀਨੇ ਵਿੰਨ੍ਹਣੇ ਸ਼ੁਰੂ ਕਰ ਦਿੱਤੇ। ਛੋਟੇ ਜਿਹੇ ਵੀਰ ਬਹਾਦਰ ਦੇ ਜੌਹਰ ਦੇਖ ਕੇ ਵੈਰੀ ਵੀ ਦੰਗ ਰਹਿ ਗਏ। ਛੋਟੇ ਜਿਹੇ ਬਹਾਦਰ ਦੇ, ਹਨਾ, ਛੋਟਾ ਜਿਹਾ ਨਾ, ਛੋਟੀ ਜਿਹੀ ਉਮਰ ਹੈ ਤੇ ਉਹਦੇ ਜੌਹਰ ਦੇਖ ਕੇ, ਜੌਹਰ ਭਲਾ ਕੀ ਹੁੰਦੇ ਨੇ? ਹਾਂ, ਕਰਤੱਵ ਦੇਖ ਕੇ, ਠੀਕ ਹੈ, ਕਿ ਕਿੰਨੇ ਤਰੀਕਿਆਂ ਨਾਲ ਲੜ ਰਹੇ ਆ ਉਹ। ਤੇ ਵੈਰੀ ਵੀ ਦੰਗ ਰਹਿ ਗਏ, ਵੈਰੀ ਵੀ ਦੰਗ ਰਹਿ ਗਏ। ਦੰਗ ਰਹਿਣ ਦਾ ਮਤਲਬ? ਸ਼ਾਬਾਸ਼, ਹੈਰਾਨ ਰਹਿ ਗਏ। ਉਧਰ ਗੜ੍ਹੀ ਵਿੱਚੋਂ ਤੁਸੀਂ ਨਾਲ ਨਾਲ ਨਾ ਇਹਨਾਂ ਨੂੰ ਆਪਣੀ ਕਿਤਾਬ ਦੇ ਉੱਤੇ ਹੀ ਹੌਲੀ ਹੌਲੀ ਪੈਨਸਲ ਨਾਲ ਲਿਖ ਵੀ ਲਿਆ ਕਰੋ। ਦੰਗ ਰਹਿ ਗਏ, ਦੰਗ ਦਾ ਮਤਲਬ, ਜੌਹਰ ਦਾ ਮਤਲਬ ਕਈਆਂ ਨੂੰ ਪਤਾ ਨਹੀਂ ਹੁੰਦਾ। ਉਧਰ ਗੜ੍ਹੀ ਵਿੱਚੋਂ ਗੁਰੂ ਪਿਤਾ ਤੀਰਾਂ ਦੁਆਰਾ ਵੈਰੀਆਂ ਨੂੰ ਵਿੰਨ੍ਹ ਰਹੇ ਸਨ। ਦੇਖੋ, ਪਿਤਾ ਜੀ ਨੇ ਵੀ ਉੱਪਰੋਂ ਗੜ੍ਹੀ ਤੋਂ ਤੀਰ ਚਲਾਉਣੇ ਸ਼ੁਰੂ ਕਰ ਦਿੱਤੇ। ਇਧਰ ਸਿੰਘ ਵੈਰੀਆਂ ਨੂੰ ਸਾਹਿਬਜ਼ਾਦੇ ਤੋਂ ਥੋੜਾ ਦੂਰ ਰੱਖਣ ਦਾ ਯਤਨ ਕਰਦੇ ਰਹੇ। ਠੀਕ ਹੈ, ਇਧਰ ਸਿੰਘ ਸੀ ਜਿਹੜੇ, ਉਹ ਵੈਰੀਆਂ ਨੂੰ ਸਾਹਿਬਜ਼ਾਦੇ ਤੋਂ ਦੂਰ ਰੱਖਦੇ ਸੀ, ਦੂਰੋਂ ਦੂਰੋਂ ਲੜਾਉਣ ਦੀ ਕੋਸ਼ਿਸ਼ ਕਰਦੇ ਸੀ ਕਿ ਸਾਹਿਬਜ਼ਾਦੇ ਤੋਂ ਦੂਰ ਹੋ ਕੇ ਆਪਣੇ ਵਾਰ ਕਰਨ। ਫਿਰ ਵੈਰੀ ਇੱਕੋ ਸਮੇਂ ਬਹੁਤ ਗਿਣਤੀ ਵਿੱਚ ਇਕੱਠੇ ਹੋ ਕੇ ਸਾਹਿਬਜ਼ਾਦੇ ਵੱਲ ਉੱਲਰ ਪਏ। ਉੱਲਰ ਪਏ ਦਾ ਮਤਲਬ ਭਲਾ ਕੀ ਹੈ?
ਉਹਨਾਂ ਤੇ ਹਮਲਾ ਕਰਨਾ।
ਹਾਂ, ਉਹਨਾਂ ਦੇ ਉੱਪਰ ਆ ਗਏ, ਉਹਨਾਂ ਤੇ ਆ ਕੇ, ਜਿਵੇਂ ਆਪਾਂ ਕਹਿੰਦੇ ਆ ਨਾ, ਕਿਸੇ ਨੂੰ ਦੁਆਲੇ ਤੋਂ ਆ ਕੇ ਬਿਲਕੁਲ ਘੇਰ ਲੈਣਾ ਸਾਰੇ ਪਾਸੇ ਤੋਂ, ਠੀਕ ਹੈ। ਜਿਸ ਤਰ੍ਹਾਂ ਕਈ ਵਾਰ ਮੈਂ ਦੁਨਿਆਵੀ ਐਗਜ਼ਾਮਪਲ ਦੇਣਾ, ਬਹੁਤ ਵੱਡਾ ਰੁੱਖ ਹੋਵੇ, ਬੜਾ ਵੱਡਾ ਰੁੱਖ ਹੋਵੇ, ਉਹ ਜਾ ਸਿੱਧਾ ਰਿਹਾ, ਇੱਕੇ ਦਮ ਫਲ ਦੇ ਨਾਲ ਛੱਤ ਉੱਪਰ ਨੂੰ ਝੁਕ ਗਿਆ, ਤੇ ਆਪਾਂ ਕਈ ਵਾਰੀ ਕਹਿੰਦੇ ਆ ਇਹ ਤਾਂ ਸਾਰਾ ਛੱਤ ਹੀ ਉੱਲਰ ਪਿਆ, ਠੀਕ ਹੈ, ਝੁਕ ਜਾਣਾ, ਠੀਕ ਹੈ, ਉਹ ਛੱਤ ਵੱਲ ਨੂੰ ਝੁਕ ਗਿਆ। ਇਸੇ ਤਰ੍ਹਾਂ ਉਹ ਸਾਹਿਬਜ਼ਾਦੇ ਵੱਲ ਝੁਕ ਗਏ ਨੇ, ਦੁਆਲੇ ਹੋ ਗਏ ਨੇ। ਸਾਹਿਬਜ਼ਾਦਾ ਜੁਝਾਰ ਸਿੰਘ ਨੇ ਸ੍ਰੀ ਸਾਹਿਬ ਧੂ ਲਈ ਤੇ ਵੈਰੀਆਂ ਦੇ ਲੱਗੇ ਡੱਕਰੇ ਕਰਨ। ਧੂ ਲਈ ਉਹਨਾਂ ਨੇ ਆਪਣੀ ਸ੍ਰੀ ਸਾਹਿਬ ਖਿੱਚੀ ਤੇ ਵੈਰੀਆਂ ਦੇ ਡੱਕਰੇ ਕਰਨੇ ਸ਼ੁਰੂ ਕਰ ਦਿੱਤੇ। ਗੁਰੂ ਜੀ ਦੇ ਵੇਖਦਿਆਂ ਵੇਖਦਿਆਂ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਵੈਰੀਆਂ ਨਾਲ ਜੂਝਦੇ ਹੋਏ ਧਰਤੀ ਤੇ ਡਿੱਗੇ ਤੇ ਸ਼ਹੀਦੀ ਪਾ ਗਏ। ਪਹਿਲਾਂ ਲੜੇ ਹੈ, ਪਹਿਲਾਂ ਜੂਝੇ ਆ, ਪਹਿਲਾਂ ਮੁਕਾਬਲਾ ਕੀਤਾ ਹੈ, ਸਾਰੇ ਕਈ ਤਰ੍ਹਾਂ ਦੇ ਜੌਹਰ ਦਿਖਾਏ ਆ। ਅੰਤ ਨੂੰ ਉਹ ਤੇ ਹੈ ਹੀ, ਜਿਹਨੇ ਕਈਆਂ ਨੂੰ ਲੱਖਾਂ ਨੂੰ ਮਾਰਿਆ ਹੋਵੇ, ਫਿਰ ਉਹਨੂੰ ਆਪਣੇ ਆਪ ਨੂੰ ਵੀ ਫੱਟ ਸਹਿਣੇ ਪੈਣਗੇ, ਉਹਦੇ ਆਪਣੇ ਤੇ ਵੀ ਜ਼ਖਮ ਹੋਣਗੇ, ਹਨਾ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਜਿਹਨੇ ਇੰਨਿਆਂ ਨੂੰ ਮਾਰਿਆ ਹੋਏਗਾ ਤੇ ਜਿਹੜੇ ਅੱਗੇ ਲੜਨ ਆਏ ਸੀ ਉਹਨਾਂ ਨੇ ਵੀ ਉੱਪਰ ਵਾਰ ਕੀਤੇ ਹੀ ਹੈ, ਤਾਂ ਵਾਰ ਸਹਿੰਦਿਆਂ ਹੋਇਆਂ ਧਰਤੀ ਤੇ ਡਿੱਗੇ ਤੇ ਸ਼ਹੀਦੀ ਪਾ ਗਏ। ਇਧਰ ਸਾਹਿਬਜ਼ਾਦਾ ਜੁਝਾਰ ਸਿੰਘ ਸਾਹਿਬਜ਼ਾਦਾ ਅਜੀਤ ਸਿੰਘ ਵਾਂਗ ਸ਼ਹੀਦੀ ਪਾ ਗਿਆ ਤੇ ਉਧਰ ਗੜ੍ਹੀ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲੱਗ ਪਏ। ਇੱਕ ਪਾਸੇ ਵੱਡੇ ਭਰਾ ਵਾਂਗ ਛੋਟੇ ਭਰਾ ਨੇ ਸ਼ਹੀਦੀ ਪਾ ਦਿੱਤੀ ਤੇ ਦੂਸਰੇ ਪਾਸੇ ਗੜ੍ਹੀ ਦੇ ਵਿੱਚ ਖਲੋਤੇ ਹੋਏ ਪਿਤਾ ਜੀ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਲੱਗ ਪਏ। ਤੇਰੀ ਕਿਰਪਾ ਸਦਕਾ ਦੋਵੇਂ ਬੱਚੇ ਸਿੱਖੀ ਸਿਦਕ ਵਿੱਚ ਪੂਰੇ ਉਤਰੇ ਹਨ। ਗੁਰੂ ਸਾਹਿਬ ਜੀ ਤੇਰੀ ਕਿਰਪਾ ਹੈ ਜਿਸ ਦੇ ਵਿੱਚ ਦੋਨੋਂ ਬੱਚੇ ਸਿੱਖੀ ਸਿਦਕ ਦੇ ਵਿੱਚ ਪੂਰੇ ਉਤਰੇ ਹੈ, ਠੀਕ ਹੈ, ਤੇ ਇਮਤਿਹਾਨ ਵਿੱਚੋਂ ਪਾਸ ਹੋਏ ਹਨ। ਤੇ ਇਤਿਹਾਸਕਾਰਾਂ ਨੇ ਕਈਆਂ ਨੇ ਲਿਖਿਆ ਹੋਇਆ ਪਿਤਾ ਨੇ ਉਦੋਂ ਫਿਰ ਜੈਕਾਰਾ ਲਾਇਆ ਸੀ, ਠੀਕ ਹੈ, ਆਪਣੇ ਪੁੱਤਰ ਨੂੰ ਵੇਖਦਿਆਂ ਜਦੋਂ ਪੁੱਤਰ ਸ਼ਹੀਦੀ ਪਾ ਗਿਆ ਤਾਂ ਪਿਤਾ ਨੇ ਜੈਕਾਰਾ ਲਾਇਆ ਤੇ ਸ਼ੁਕਰਾਨਾ ਕੀਤਾ। ਸ਼ੁਕਰਾਨਾ ਅਸੀਂ ਕਦੋਂ ਕਰਦੇ ਹਾਂ? ਜਦੋਂ ਸਾਡਾ ਮਨ ਸੰਤੁਸ਼ਟ ਹੋ ਜਾਏ ਵੀ ਆਹ ਕੁਛ ਮੈਨੂੰ ਰੱਬ ਨੇ ਦੇ ਦਿੱਤਾ ਹੈ, ਮਤਲਬ ਕਿ ਮੈਂ ਇੰਨੇ ਜੋਗਾ ਨਹੀਂ ਸੀਗਾ ਪਰ ਮੈਨੂੰ ਦੇ ਦਿੱਤਾ। ਤੇ ਉਲਾਂਭੇ ਅਸੀਂ ਉਦੋਂ ਦਿੰਨੇ ਜਦੋਂ ਅਸੀਂ ਆਪਣੇ ਆਪ ਨੂੰ ਬਹੁਤ ਵੱਡਾ ਸਮਝਦੇ ਹਾਂ, ਪਰ ਬਹੁਤੀ ਦੁਨੀਆ ਦੀ ਸਾਰੀ ਜ਼ਿੰਦਗੀ ਉਲਾਂਭੇ ਦਿੰਦਿਆਂ ਦੀ ਲੰਘ ਗਈ। ਉਲਾਂਭੇ ਦੇਣ ਦਾ ਮਤਲਬ ਸਮਝਦੇ ਹੋ? ਮੈਨੂੰ ਆਹ ਨਹੀਂ ਦਿੱਤਾ ਰੱਬਾ, ਤੂੰ ਮੈਨੂੰ ਆਹ ਕਿਉਂ ਨਹੀਂ ਦਿੱਤਾ। ਆਪਾਂ ਅੱਗੇ ਵੀ ਇੱਕ ਦਿਨ ਗੱਲ ਕਰ ਰਹੇ ਸੀ ਕਿ ਗੱਡੀ ਵਾਲਾ ਕਹਿੰਦਾ ਮੈਨੂੰ ਹੋਰ ਕੁਛ ਮਿਲ ਜੇ, ਪਰ ਉਹਨੇ ਜਦੋਂ ਸਕੂਟਰ ਸਾਈਕਲ ਵਾਲੇ ਨੂੰ ਵੇਖਿਆ ਤਾਂ ਉਹ ਸ਼ੁਕਰਾਨਾ ਕਰ ਰਹੇ ਆ, ਹਨਾ, ਉਹ ਧੰਨਵਾਦ ਕਰ ਰਹੇ ਆ ਵੀ ਰੱਬਾ ਤੂੰ ਤੇ ਸਾਨੂੰ ਇੰਨਾ ਕੁਛ ਤਾਂ ਦਿੱਤਾ ਹੈ ਨਾ। ਮਤਲਬ ਆਪਾਂ ਤੁਰ ਫਿਰ ਰਹੇ ਹਾਂ, ਆਪਾਂ ਨੂੰ ਤੰਦਰੁਸਤ ਸਰੀਰ ਦਿੱਤਾ, ਆਪਾਂ ਨੂੰ ਪੈਰ ਦਿੱਤੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਣ ਲਈ, ਕੰਮ ਕਰਨ ਲਈ ਹੱਥ ਦਿੱਤੇ ਆ, ਤੇ ਆਪਾਂ ਫਿਰ ਵੀ ਜੇ ਰੱਬ ਨੂੰ ਕਹੀਏ ਮੈਨੂੰ ਆਹ ਕੁਛ ਨਹੀਂ ਮਿਲਿਆ, ਤੇ ਕਈ ਏਦਾਂ ਦੇ ਲੋਕ ਵੀ ਐ ਜਿਹੜੇ ਹੱਥਾਂ ਪੈਰਾਂ ਨੂੰ ਵੀ ਤਰਸਦੇ ਪਏ ਆ ਨਾ, ਰਿੜ੍ਹ ਰਹੇ ਆ, ਵਿਚਾਰਿਆਂ ਤੋਂ ਤੁਰਿਆ ਨਹੀਂ ਜਾਂਦਾ। ਉਹਨਾਂ ਦੀ ਇੱਛਾ ਕੀ ਹੋਏਗੀ? ਜਿਹੜੇ ਇਨਸਾਨ ਨੂੰ ਦਿਸਦਾ ਨਹੀਂ ਹੈ ਉਹਦੀ ਇੱਛਾ ਕੀ ਹੋਏਗੀ ਭਲਾ?
ਹਾਂ, ਕਿ ਮੈਨੂੰ ਦਿਸਣ ਲੱਗ ਜਾਂਦਾ ਨਾ। ਉਹ ਰੱਬ ਨੂੰ ਕੀ ਉਲਾਂਭਾ ਦਿੰਦਾ ਹੋਏਗਾ ਵੀ ਰੱਬਾ ਸਾਰਿਆਂ ਨੂੰ ਅੱਖਾਂ ਦਿੱਤੀਆਂ, ਮੈਨੂੰ ਵੀ ਦੇ ਦਿੰਦਾ ਨਾ। ਏਦਾਂ ਹੀ ਹੈ ਨਾ, ਜਿਹਦੇ ਕੋਲ ਜ਼ੁਬਾਨ ਨਹੀਂ ਹੈ, ਜਿਹਨੂੰ ਕੰਨਾਂ ਤੋਂ ਨਹੀਂ ਸੁਣਦਾ, ਉਹਨੇ ਦੁਨੀਆ ਵਿੱਚ ਕਦੇ ਕੁਝ ਸੁਣਿਆ ਹੀ ਨਹੀਂ। ਦੇਖੋ ਮਤਲਬ ਉਹਦੀਆਂ ਫੀਲਿੰਗਾਂ ਕੀ ਹੋਣਗੀਆਂ। ਉਹ ਵੀ ਕਦੇ ਸੋਚਦਾ ਹੋਊਗਾ ਵੀ ਜੇ ਰੱਬ ਕਿਤੇ ਮੈਨੂੰ ਮੌਕਾ ਦੇਵੇ ਕੁਛ ਮੰਗਣ ਦਾ ਨਾ, ਮੈਂ ਪਹਿਲਾਂ ਇਹੀ ਮੰਗਾਂ ਕਿ ਮੈਨੂੰ ਸੁਣਨਾ ਆ ਜਾਏ, ਮੈਨੂੰ ਬੋਲਣਾ ਆ ਜਾਵੇ, ਹਨਾ, ਮੈਨੂੰ ਮੇਰੀਆਂ ਅੱਖਾਂ ਮਿਲ ਜਾਣ, ਜੋ ਕਿ ਸਾਰਿਆਂ ਕੋਲ ਹੈ, ਮੇਰੇ ਕੋਲ ਨਹੀਂ ਹੈ। ਤੇ ਆਪਾਂ ਨੂੰ ਸਾਬਤ ਸੂਰਤ ਸਰੀਰ ਦੇ ਦਿੱਤਾ ਤੇ ਆਪਾਂ ਉਸ ਵਾਹਿਗੁਰੂ ਨੂੰ ਉਲਾਂਭੇ ਦਿੰਨੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਕਰਾਨਾ ਕੀਤਾ ਸੀ। ਸ਼ੁਕਰਾਨੇ ਤੋਂ ਭਾਵ ਜਦੋਂ ਅਸੀਂ ਇਹ ਆਖਾਂਗੇ ਤੇਰਾ ਦਿੱਤਾ ਹੋਇਆ ਬਹੁਤ ਕੁਛ ਹੈ, ਠੀਕ ਹੈ, ਤੇਰੇ ਹੁਕਮ ਵਿੱਚ ਹੀ ਲੰਘ ਜਾਏ, ਤੇਰੇ ਭਾਣੇ ਵਿੱਚ ਹੀ ਲੰਘ ਜਾਵੇ, ਮੇਰੇ ਤੋਂ ਕੁਛ ਵੀ ਗਲਤ ਨਾ ਹੋਵੇ, ਰੱਬਾ ਤੂੰ ਸਿਰ ਤੇ ਹੱਥ ਰੱਖੀਂ, ਜੋ ਤੂੰ ਕਰਾਏਂਗਾ ਨਾ ਮੈਂ ਉਹੀ ਕਰਾਂ, ਠੀਕ ਹੈ, ਮੈਂ ਆਪਣੀ ਮੱਤ ਨਾਲ ਕੁਛ ਵੀ ਨਾ ਕਰਾਂ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹੀ ਗੱਲ ਆਖੀ ਸੀ ਕਿ ਮਾਲਕਾ ਮੈਂ ਤੇਰਾ ਸ਼ੁਕਰ ਕਰਦਾ ਹਾਂ, ਮੈਂ ਤੇਰਾ ਧੰਨਵਾਦ ਕਰਦਾ ਹਾਂ ਕਿ ਜਿਹੜੇ ਮੇਰੇ ਬੱਚੇ ਆ ਇਹ ਸਿੱਖੀ ਸਿਦਕ ਦੇ ਵਿੱਚ ਪੂਰੇ ਉਤਰੇ ਨੇ ਤੇ ਇਮਤਿਹਾਨ ਦੇ ਵਿੱਚੋਂ ਪਾਸ ਹੋ ਗਏ ਨੇ, ਠੀਕ ਹੈ। ਉਹਨਾਂ ਨੇ ਸ਼ੁਕਰਾਨਾ ਕੀਤਾ ਸੀ, ਧੰਨਵਾਦ ਕੀਤਾ ਸੀ ਉਸ ਰੱਬ ਦਾ ਕਿ ਮੇਰੇ ਪੁੱਤਰ ਡੋਲੇ ਨਹੀਂ, ਘਬਰਾਏ ਨਹੀਂ, ਡਰੇ ਨਹੀਂ। ਮਤਲਬ ਮੈਂ ਇਹੀ ਚਾਹੁੰਦਾ ਸੀ, ਤੇਰੇ ਵੱਲੋਂ ਦਿੱਤੇ ਸੀ, ਤੂੰ ਹੀ ਲੈ ਗਿਆ ਤੇ ਤੇਰੇ ਧਰਮ ਦੇ ਕਰਮ ਕਰਦੇ ਚਲੇ ਗਏ ਆ, ਠੀਕ ਹੈ। ਇੱਕ ਇਨਸਾਨ ਉਹ ਹੁੰਦਾ ਨਾ, ਕਿੰਨਾ ਫਰਕ ਹੁੰਦਾ। ਇੱਕ ਉਹ ਹੁੰਦਾ ਜਿਹੜਾ ਨਸ਼ਾ ਕਰ ਕਰ ਗਲੀ 'ਚ ਡਿੱਗ ਰਿਹਾ ਹੋਵੇ, ਜੂਆ ਖੇਡ ਰਿਹਾ ਹੋਵੇ, ਹਨਾ, ਲੋਕ ਉਹਨੂੰ ਮਾਰ ਰਹੇ ਹੋਣ, ਕੁੱਟ ਰਹੇ ਹੋਣ, ਤੇ ਇੱਕ ਮਤਲਬ ਇਹ ਏਦਾਂ ਗਲੀਆਂ ਵਿੱਚ ਗੰਦ ਪਾਉਂਦਾ ਪਾਉਂਦਾ ਰੁਲਦਾ ਰੁਲਦਾ ਮਰੇ, ਹਨਾ, ਇੱਕ ਉਹ ਹੈ। ਤੇ ਦੂਸਰਾ ਉਹ ਜਿਹੜਾ ਧਰਮ ਦੇ ਕਰਮ ਕਰਦਾ ਹੋਇਆ ਜੰਗ ਦੇ ਮੈਦਾਨ ਵਿੱਚ ਸ਼ਹੀਦੀ ਪਾ ਗਿਆ। ਦੋਨਾਂ ਵਿੱਚ ਫਰਕ ਤੇ ਹੈ ਨਾ। ਯਾਦ ਹੋ ਸਕਦਾ ਹੈ ਦੋਨਾਂ ਨੂੰ ਹੀ ਕੀਤਾ ਜਾਵੇ, ਪਰ ਜਿਹੜਾ ਨਸ਼ਾ ਕਰਕੇ ਮਰਿਆ ਹੈ ਉਹਨੂੰ ਕੋਈ ਉਹਦੀਆਂ ਦੋ ਤਿੰਨ ਪੀੜ੍ਹੀਆਂ ਹੀ ਕਰਨਗੀਆਂ, ਹਨਾ, ਵੀ ਜੇ ਤੂੰ ਨਾ ਕਰਦਾ ਤੇ ਅੱਜ ਜਿਉਂਦਾ ਹੁੰਦਾ, ਜੇ ਤੂੰ ਨਾ ਕਰਦਾ ਜਿਉਂਦਾ ਹੁੰਦਾ। ਪਰ ਜਿਹੜਾ ਕੌਮ ਵਾਸਤੇ ਕੁਛ ਕਰ ਗਿਆ ਉਹਨੂੰ ਸਾਰੀ ਜ਼ਿੰਦਗੀ ਯਾਦ ਕੀਤਾ ਜਾਂਦਾ ਹੈ। ਕਿੰਨੇ ਸਾਲ ਬੀਤ ਗਏ ਪਰ ਆਪਾਂ ਅੱਜ ਵੀ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੂੰ, ਅਜੀਤ ਸਿੰਘ ਨੂੰ ਯਾਦ ਕਰ ਰਹੇ ਹਾਂ ਕਿ ਉਹਨਾਂ ਨੇ ਕੁਛ ਚੰਗਾ ਕੀਤਾ। ਇਸ ਕਰਕੇ ਸਾਨੂੰ ਉਹਦਾ ਸ਼ੁਕਰ ਕਰਨਾ ਚਾਹੀਦਾ ਹੈ। ਅੱਗੇ ਹੈ, ਕੋਈ ਸੰਸਾਰ ਦੇ ਇਤਿਹਾਸ ਵਿੱਚ ਅਜਿਹੀ ਮਿਸਾਲ ਕਿਸੇ ਹੋਰ ਧਾਰਮਿਕ ਰਹਿਬਰ ਦੀ ਜਿਸ ਤੋਂ ਉਸ ਦੇ ਸਿੱਖ ਜਾਨਾਂ ਵਾਰਨ ਨੂੰ ਤਿਆਰ ਹੋਣ ਤੇ ਉਹ ਆਪਣੇ ਬੱਚਿਆਂ ਨੂੰ ਆਪਣੀਆਂ ਅੱਖਾਂ ਸਾਹਮਣੇ ਸ਼ਹੀਦ ਹੁੰਦਾ ਦੇਖ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰ ਰਿਹਾ ਹੋਵੇ? ਇਹਨਾਂ ਤਿੰਨ ਲਾਈਨਾਂ ਵਿੱਚ ਵੀ ਬਹੁਤ ਕੁਝ ਦੱਸ ਦਿੱਤਾ। ਕਹਿੰਦੇ ਵੀ ਸੰਸਾਰ ਦੇ ਕਿਸੇ ਇਤਿਹਾਸ ਵਿੱਚ ਹੋਰ ਕੋਈ ਉਦਾਹਰਨ ਹੈ, ਕੋਈ ਮਿਸਾਲ ਹੈ ਕਿ ਕੋਈ ਵੀ ਧਾਰਮਿਕ ਰਹਿਬਰ ਦੀ, ਜਿਹੜਾ ਧਰਮ ਦਾ ਰਹਿਬਰ ਹੋਵੇ ਤੇ ਜਿਸ ਤੋਂ ਉਸਦੇ ਸਿੱਖ ਜਾਨਾਂ ਵਾਰਨ ਨੂੰ ਤਿਆਰ ਹੋਣ, ਸਿੱਖ ਕਹਿਣ ਗੁਰੂ ਜੀ ਮੈਨੂੰ ਪਹਿਲਾਂ ਭੇਜੋ, ਮੈਨੂੰ ਪਹਿਲਾਂ ਭੇਜੋ, ਮੈਂ ਸ਼ਹੀਦ ਹੋਣਾ ਹੈ, ਮੈਂ ਲੜਨਾ ਹੈ, ਪਰ ਗੁਰੂ ਜੀ ਆਪਣੇ ਬੱਚਿਆਂ ਨੂੰ ਆਪਣੀ ਅੱਖਾਂ ਸਾਹਮਣੇ ਸ਼ਹੀਦ ਹੁੰਦਾ ਦੇਖ ਕੇ ਅਕਾਲ ਪੁਰਖ ਦਾ ਸ਼ੁਕਰ ਕਰਨ। ਸਿੰਘ ਜਾਨਾਂ ਵਾਰਨ ਲਈ ਤਿਆਰ ਨੇ, ਪਰ ਆਪਣੇ ਪੁੱਤਰ ਭੇਜੇ। ਕਿਉਂ ਭੇਜੇ ਸੀ? ਕਿ ਮੈਨੂੰ ਆਪਣੇ ਪੁੱਤਰਾਂ ਵਿੱਚ ਤੇ ਸਿੰਘਾਂ ਵਿੱਚ ਕੋਈ ਵੀ ਫਰਕ ਨਹੀਂ ਹੈ। ਮੈਨੂੰ ਜਿਹੜੇ ਸਿੰਘ ਨੇ ਇਹ ਮੇਰੇ ਪੁੱਤਰਾਂ ਤੋਂ ਵੀ ਪਿਆਰੇ ਹੈ। ਇਸ ਕਰਕੇ ਜਿਹੜੇ ਬਿਨਾਂ ਤਨਖਾਹਾਂ ਤੋਂ ਮੇਰੇ ਨਾਲ ਰਹੇ, ਜਿਨ੍ਹਾਂ ਨੇ ਕਦੇ ਮੇਰੇ ਤੋਂ ਕੁਛ ਲਿਆ ਨਹੀਂ, ਪਰ ਮੈਂ ਅੱਜ ਫਰਕ ਕਿਉਂ ਕਰਾਂ, ਮੈਂ ਸਾਰਿਆਂ ਨੂੰ ਬਰਾਬਰ ਰੱਖਣਾ ਆ। ਇਹਨਾਂ ਸਾਹਿਬਜ਼ਾਦਿਆਂ ਦੇ ਬਹਾਦਰੀ ਦੇ ਜੌਹਰ ਤੇ ਸ਼ਹੀਦੀਆਂ ਸਿੱਖ ਬੱਚਿਆਂ ਲਈ ਹਮੇਸ਼ਾ ਚਾਨਣ ਮੁਨਾਰਿਆਂ ਦਾ ਕੰਮ ਕਰਨਗੀਆਂ। ਭਾਵ ਜੋ ਇਹਨਾਂ ਬਹਾਦਰੀ ਦੇ ਜੌਹਰ ਵਿਖਾਏ ਹੈ, ਇਹਨਾਂ ਦੀਆਂ ਸ਼ਹੀਦੀਆਂ ਅੱਜ ਜਿੰਨੇ ਵੀ ਜਾਂ ਆਉਣ ਵਾਲੇ ਸਾਰੇ ਸਿੱਖ ਬੱਚਿਆਂ ਲਈ ਜਾਂ ਕਿਸੇ ਵੀ ਬੱਚੇ ਵਾਸਤੇ ਇਹ ਹਮੇਸ਼ਾ ਚਾਨਣ ਮੁਨਾਰੇ ਦਾ ਕੰਮ ਕਰੂ, ਹਨਾ, ਕਿ ਚਾਨਣ ਦਿਖਾਏਗੀ, ਰਸਤਾ ਰੁਸ਼ਨਾਉਣਗੀਆਂ ਤੇ ਸਿੱਖ ਨੌਜਵਾਨਾਂ ਨੂੰ ਧਰਮ ਲਈ ਜਾਨਾਂ ਵਾਰਨ ਦੀ ਪ੍ਰੇਰਣਾ ਦਿੰਦੀਆਂ ਰਹਿਣਗੀਆਂ। ਸਿੱਖ ਨੌਜਵਾਨਾਂ ਨੂੰ ਕਹਿਣਗੀਆਂ ਕਿ ਸਿੱਖੋ ਨੌਜਵਾਨੋ, ਤੁਹਾਨੂੰ ਜਦੋਂ ਵੀ ਜਾਨ ਵਾਰਨੀ ਪਵੇ ਤੁਸੀਂ ਡਰੋ ਨਾ, ਘਬਰਾਇਓ ਨਾ। ਉਹਨਾਂ ਨੂੰ ਪ੍ਰੇਰਣਾ ਦਿੰਦੀਆਂ ਰਹਿਣਗੀਆਂ। ਸਾਡਾ ਵੀ ਫਰਜ਼ ਬਣਦਾ ਕਿ ਜ਼ੁਲਮ ਦੇ ਖਾਤਮੇ ਲਈ ਤਤਪਰ ਰਹੀਏ, ਠੀਕ ਹੈ। ਤਤਪਰ ਦਾ ਮਤਲਬ ਸਾਡਾ ਵੀ ਫਰਜ਼ ਬਣਦਾ ਕਿ ਜ਼ੁਲਮ ਦੇ ਖਾਤਮੇ ਲਈ ਤਤਪਰ ਰਹੀਏ। ਹਾਂਜੀ, ਤਿਆਰ ਰਹੀਏ ਹਰ ਵੇਲੇ, ਠੀਕ ਹੈ। ਨੇਕੀ ਦੀ ਰਾਖੀ ਲਈ ਬਦੀ ਨਾਲ ਜੂਝਦੇ ਰਹੀਏ। ਨੇਕੀ ਦੀ ਰਾਖੀ ਲਈ ਬਦੀ ਨਾਲ ਜੂਝਦੇ ਰਹੀਏ, ਭਾਵੇਂ ਇਸ ਦੇ ਲਈ ਸਰੀਰ ਦੀ ਆਹੂਤੀ ਵੀ ਕਿਉਂ ਨਾ ਦੇਣੀ ਪਵੇ, ਠੀਕ ਹੈ। ਅਸੀਂ ਨੇਕ ਕੰਮਾਂ ਦੀ ਰਾਖੀ ਵਾਸਤੇ ਨਾ ਜਿਹੜੇ ਮਾੜੇ ਕੰਮ ਨੇ ਉਹਨਾਂ ਨਾਲ ਹਮੇਸ਼ਾ ਲੜਦੇ ਹੀ ਰਹਿਣਾ। ਬਦੀ ਭਾਵ ਜੋ ਨੁਕਸਾਨ ਹੈ ਉਹਦੇ ਨਾਲ ਅਸੀਂ ਹਮੇਸ਼ਾ ਹੀ ਲੜਦੇ ਰਹਿਣਾ ਹੈ। ਇਸ ਲਈ ਭਾਵੇਂ ਸਾਨੂੰ ਆਪਣਾ ਸਰੀਰ ਵੀ ਕਿਉਂ ਨਾ ਦੇਣਾ ਪਵੇ, ਅਸੀਂ ਡਰਨਾ ਨਹੀਂ ਹੈ, ਠੀਕ ਹੈ, ਕਿਉਂਕਿ ਉਹ ਐਸੇ ਸੀ ਜਿਹੜੇ ਸੂਰਮੇ ਬਣੇ। ਇੱਕ ਵਾਰ ਇਹਨਾਂ ਪੰਕਤੀਆਂ ਨੂੰ ਪੜ੍ਹੋ। ਸੂਰਾ ਸੋ ਪਹਿਚਾਨੀਐ,
ਸੂਰਾ ਸੋ ਪਹਿਚਾਨੀਐ,
ਜੋ ਲਰੈ ਦੀਨ ਕੇ ਹੇਤ,
ਜੋ ਲੜੈ ਦੀਨ ਕੇ ਹੇਤ,
ਪੁਰਜਾ ਪੁਰਜਾ ਕੱਟ ਮਰੈ,
ਪੁਰਜਾ ਪੁਰਜਾ ਕੱਟ ਮਰੈ,
ਕਬਹੂ ਨਾ ਛਾਡੈ ਖੇਤ।
ਕਬਹੂ ਨ ਛਾਡੈ ਖੇਤ।
ਪੁਰਜਾ ਪੁਰਜਾ ਕੱਟ ਮਰੈ,
ਪੁਰਜਾ ਪੁਰਜਾ ਕੱਟ ਮਰੈ,
ਕਬਹੂ ਨਾ ਛਾਡੈ ਖੇਤ।
ਕਬਹੂ ਨ ਛਾਡੈ ਖੇਤ।
ਹਾਂਜੀ, ਤੁਹਾਡੇ ਚੋਂ ਕੋਈ ਵੀ ਬੱਚਾ ਹੁਣ ਜਵਾਬ ਦੇਣਾ ਹੋਵੇ ਕਿਸੇ ਨੇ ਤਾਂ ਫਿਰ ਆਪਾਂ ਸਮਾਪਤੀ ਕਰਾਂਗੇ। ਇਸ ਇਤਿਹਾਸ ਨੇ ਸਾਨੂੰ ਕੀ ਸਿੱਖਿਆ ਦਿੱਤੀ? ਬੜੀਆਂ ਸਿੱਖਿਆਵਾਂ ਸੀ, ਬੜੀਆਂ ਸਿੱਖਿਆਵਾਂ ਸੀ ਜਿਹੜੀਆਂ ਆਪਾਂ ਵਿੱਚ ਵਿੱਚ ਪੜ੍ਹਦੇ ਰਹੇ ਹਾਂ, ਬਹੁਤ ਕੁਝ ਦੱਸਿਆ ਗਿਆ ਸੀ। ਤੇ ਇਸ ਇਤਿਹਾਸ ਨੇ ਸਾਨੂੰ ਕੀ ਸਿਖਾਇਆ? ਹਾਂਜੀ, ਸ੍ਰਿਸ਼ਟੀ ਕੌਰ, ਇੱਕ ਮਿੰਟ ਬੇਟਾ, ਉੱਚੀ ਬੋਲਿਓ, ਠੀਕ ਹੈ।
ਕਿ ਲੋਕ ਤਾਂ ਆਪਣੇ ਪੁੱਤਰਾਂ ਨੂੰ ਵਿਆਹ ਕਰਕੇ ਖੁਸ਼ ਹੁੰਦੇ ਹਨ, ਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪੁੱਤਰਾਂ ਨੂੰ ਸ਼ਹੀਦ ਕਰਕੇ ਖੁਸ਼ ਹੋਏ।
ਸ਼ਾਬਾਸ਼। ਹਾਂਜੀ, ਹੋਰ ਕੋਈ? ਨਵਨੀਤ ਕੌਰ।
ਸਾਨੂੰ ਔਗਣ ਤੋਂ ਨਹੀਂ ਘਬਰਾਉਣਾ ਚਾਹੀਦਾ।
ਹਾਂਜੀ, ਹੋਰ?
ਮਨਦੀਪ ਕੌਰ।
ਸਾਨੂੰ ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ।
ਸ਼ਾਬਾਸ਼। ਹਾਂਜੀ।
ਸਾਨੂੰ ਆਪਣੇ ਆਪ ਨੂੰ ਕਦੇ ਵੀ ਛੋਟਾ ਨਹੀਂ ਸਮਝਣਾ ਚਾਹੀਦਾ ਹੈ ਤੇ ਵੱਡੀ ਤੋਂ ਵੱਡੀ ਵੀ ਤਕਲੀਫ ਨੂੰ ਹੱਸਦੇ ਹੱਸਦੇ ਝੱਲ ਲੈਣਾ ਚਾਹੀਦਾ ਹੈ।
ਹਾਂਜੀ, ਮੁੰਡਿਆਂ ਵਿੱਚੋਂ ਕੋਈ? ਦੀਪਿਕਾ ਵੀ ਦੱਸੇ ਓਨਾ ਚਿਰ, ਚਲੋ।
ਇਸ ਇਤਿਹਾਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਜਿੱਦਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਇਜਾਜ਼ਤ ਲੈਣ ਆਏ ਸੀਗੇ ਮੈਦਾਨ ਵਿੱਚ ਲੜਨ ਲਈ, ਤੇ ਫਿਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਨਾਂਹ ਨਹੀਂ ਕੀਤੀ। ਤੇ ਹਜੇ ਦੇ ਜਿਹੜੇ ਲੋਕ ਹੁੰਦੇ, ਕਿਸੇ ਦੇ ਬੱਚੇ ਮੰਮੀ ਪਾਪਾ ਨੂੰ ਪੁੱਛਣ ਆਏ ਤੇ ਮੰਮੀ ਉੱਤੇ ਲੜਾਈ ਹੁੰਦੀ ਹੈ ਤੇ ਮੈਂ ਜਾ ਸਕਦਾ ਹਾਂ? ਤੇ ਮੰਮੀ ਕਹਿੰਦੇ, ਨਹੀਂ ਨਾ ਪੁੱਤਰ, ਤੈਨੂੰ ਤਾਂ ਸੱਟ ਲੱਗ ਜੂ, ਤੂੰ ਨਾ ਜਾ ਉੱਥੇ। ਇਹ ਮਿਲਦੀ ਹੈ।
ਠੀਕ ਹੈ, ਸ਼ਾਬਾਸ਼। ਹਾਂਜੀ, ਜਪਲੀਨ ਕੌਰ।
ਇਸ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ, ਜਿੱਦਾਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਕਿ ਮੈਨੂੰ ਵੀ ਇਜਾਜ਼ਤ ਦੇਵੋ ਸ਼ਹੀਦ ਹੋਣ।
ਠੀਕ ਹੈ ਜੀ, ਸ਼ਾਬਾਸ਼। ਹਾਂਜੀ, ਲੜਕਿਆਂ ਵਿੱਚੋਂ ਪੁਨੀਤ ਸਿੰਘ।
ਜੋ ਵੱਡੇ ਕੰਮ ਕਰਦੇ ਹਨ, ਉਹਨਾਂ ਨੂੰ ਦੇਖ ਕੇ ਛੋਟੇ ਵੀ ਕੰਮ ਕਰਦੇ ਹਨ, ਤਾਂ ਛੋਟੇ ਕਰਦੇ ਹਨ। ਜੇ ਅਸੀਂ ਚੰਗੇ ਕੰਮ ਕਰੀਏ, ਛੋਟੇ ਵੀ ਸਾਨੂੰ ਦੇਖ ਕੇ ਚੰਗੇ ਕੰਮ ਕਰਨ, ਇਸ ਲਈ ਸਾਨੂੰ ਮਾੜੇ ਕੰਮ ਨਹੀਂ ਕਰਨੇ।
ਸ਼ਾਬਾਸ਼, ਬਹੁਤ ਸੋਹਣੀ ਗੱਲ ਆ। ਹਾਂਜੀ, ਹੋਰ ਕੋਈ? ਸੰਦੀਪ।
ਸਾਨੂੰ ਜ਼ੁਲਮ ਦੇ ਖਾਤਮੇ ਲਈ ਹਮੇਸ਼ਾ ਤਤਪਰ ਰਹਿਣਾ ਚਾਹੀਦਾ ਹੈ।
ਠੀਕ ਹੈ ਜੀ। ਹਾਂਜੀ, ਨਵਕੀਰਤ ਸਿੰਘ। ਕਿੰਨਾਂ ਦੀ? ਸਾਨੂੰ ਪਿਤਾ ਦੀ ਗੱਲ ਮੰਨਣੀ ਚਾਹੀਦੀ ਹੈ। ਠੀਕ ਹੈ ਜੀ, ਹੋਰ ਕੋਈ?
ਸਾਨੂੰ ਆਪਣੇ ਵੱਡਿਆਂ ਤੋਂ ਕੁਝ ਨਾ ਕੁਝ ਸਿੱਖਣਾ ਚਾਹੀਦਾ, ਜਿਵੇਂ ਵੱਡੇ ਭਰਾ, ਵੱਡੀਆਂ ਭੈਣਾਂ ਤੋਂ ਕੁਝ ਨਾ ਕੁਝ ਸਿੱਖਣਾ ਚਾਹੀਦਾ।
ਠੀਕ ਹੈ ਜੀ। ਹਾਂਜੀ, ਹੋਰ ਕਿਸੇ ਨੇ ਕੋਈ ਦੱਸਣਾ ਤਾਂ? ਹਾਂਜੀ, ਲਾਸਟ ਵਿੱਚ ਮੈਂ ਇਹ ਦੱਸਦਾ ਕਿ ਕੋਈ ਮਤਲਬ ਆਪਣੇ ਪੁੱਤਾਂ ਨੂੰ ਬਚਾਉਂਦਾ ਹੈ ਤੇ ਕੋਈ ਪੁੱਤਾਂ ਲਈ ਬਚਾਉਂਦਾ ਹੈ। ਭਾਵ ਕੋਈ ਔਲਾਦ ਨੂੰ ਬਚਾਉਂਦਾ ਹੈ ਤੇ ਕੋਈ ਔਲਾਦ ਲਈ ਬਚਾਉਂਦਾ ਹੈ, ਸਮਝਦੇ ਹੋ? ਕੋਈ ਤੇ ਆਪਣੀ ਔਲਾਦ ਨੂੰ, ਬੱਚਿਆਂ ਨੂੰ ਹਮੇਸ਼ਾ ਬਚਾਉਂਦਾ ਹੈ, ਇਹਨੂੰ ਕੋਈ ਤੱਤੀ ਵਾ ਨਾ ਲੱਗੇ, ਤੇ ਔਲਾਦ ਲਈ ਬਚਾਉਂਦਾ ਹੈ। ਕਿਤੇ ਵੀ ਕੁਝ ਮਿਲਦਾ ਹੈ ਤੇ ਔਲਾਦ ਲਈ ਬਚਾ ਬਚਾ ਕੇ ਰੱਖਦਾ, ਪੈਸੇ ਮੇਰੇ ਬੱਚਿਆਂ ਲਈ ਆ ਪੈਸੇ, ਹਨਾ। ਪਰ ਕਹਿੰਦੇ ਇੱਕੋ ਗੁਰੂ ਗੋਬਿੰਦ ਸਿੰਘ ਜੀ ਐਸੇ ਦਿਸੇ ਦੁਨੀਆ ਦੇ ਵਿੱਚ, ਜਿਨ੍ਹਾਂ ਨੇ ਨਾ ਆਪਣੀ ਔਲਾਦ ਨੂੰ ਬਚਾਇਆ ਤੇ ਨਾ ਹੀ ਆਪਣੀ ਔਲਾਦ ਦੇ ਲਈ ਬਚਾਇਆ, ਹਨਾ? ਨਾ ਹੀ ਬੱਚੇ ਬਚਾਏ ਤੇ ਨਾ ਬੱਚਿਆਂ ਲਈ ਕੁਛ ਬਚਾਇਆ, ਸੰਸਾਰਿਕ ਧਨ ਕੋਈ ਨਹੀਂ ਬਚਾਇਆ, ਸਾਰਾ ਕੁਝ ਹੀ ਲੁਟਾ ਦਿੱਤਾ। ਪਰ ਜੋ ਕੁਛ ਉਹ ਬਚਾ ਕੇ ਗਏ, ਉਹਨਾਂ ਨੂੰ ਅਸੀਂ ਅੱਜ ਵੀ ਯਾਦ ਕਰ ਰਹੇ ਹਾਂ। ਸੋ ਹੁਣ ਸਾਰੇ ਵਿਦਿਆਰਥੀ ਫਤਿਹ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।